ਮੁਰਦਾਬਾਦ! ਇੱਥੋਂ ਦਾ ਡੀਐਸਪੀ ਮੁਰਦਾਬਾਦ! ਇੱਥੋਂ ਦਾ ਐਸਐਚਓ ਮੁਰਦਾਬਾਦ! ਦੂਸਰਾ, ਕਈ ਵਾਰ ਸਾਰੇ ਤਰ੍ਹਾਂ ਦੇ ਲੋਕ ਹੁੰਦੇ ਆ। ਭਗਵੰਤ ਸਰਕਾਰ ਮੁਰਦਾਬਾਦ! ਭਗਵੰਤ ਸਰਕਾਰ ਮੁਰਦਾਬਾਦ!
ਉਹ ਸਾਲੂ ਮਿੱਤਰ, ਆ ਪਾਤੜਾਂ ਸ਼ਹਿਰ ਦੇ ਵਿੱਚ ਸੱਦਾ ਦਿੱਤਾ ਜਾਂਦਾ ਆ ਸਟੇਟ ਦੇ ਉੱਤੋਂ, ਜੇ ਤੁਸੀਂ ਮਤਲਬ
ਸਾਡੇ ਡਰਾਈਵਰ ਭਾਈ ਉਹਨਾਂ ਦੇ ਨੁਮਾਇੰਦੇ ਬੋਲ ਕੇ ਗਏ ਆ। ਠੀਕ ਆ ਕਿ ਸੁਣਦੇ ਹੁੰਦੇ ਸੀ ਕਿ ਕਿਸੇ ਡਰਾਈਵਰ ਦੀ ਮਾਲਕ ਨੇ ਤਨਖਾਹ ਮਾਰ ਲਈ, ਕਿਸੇ ਨੂੰ ਮਾੜੀ ਮੋਟੀ ਗੱਲ ਪਿੱਛੇ ਅੰਦਰ ਕਰਾਤਾ।
ਇਹ ਤੁਹਾਡੀ ਮੰਗ ਹੈਗੀ ਹੈ ਜੋ ਕਿ ਉਹਨਾਂ ਨੂੰ ਫੜਨ ਦੀ ਹੈ, ਉਹ ਅਸੀਂ ਆਲਰੇਡੀ ਇੱਕ ਇਨਸਟਰਕਸ਼ਨ ਦੇ ਦਿੱਤੀ ਹੈ ਕਿ 2 ਦਿਨ ਦਾ ਜਿਹੜਾ ਸਮਾਂ ਹੈ ਉਹ ਅਸੀਂ ਦਿੱਤਾ ਹੈ ਕਿ ਉਹਦੇ ਨਾਲ ਜਲਦ ਤੋਂ ਜਲਦ ਇਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਹੁਣ ਇਹ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਦੇਖੋ, ਹੁਣ ਜਿਹੜਾ ਟਾਈਮ ਲੱਗਣਾ ਹੈਗਾ ਲੱਭਣ ਨੂੰ, ਉਹ ਤਾਂ ਲੱਗਣਾ ਹੀ ਹੈ। ਪੁਲਿਸ ਜਿਹੜੀ ਹੈਗੀ ਉਹ ਆਪਣੇ ਨਾਲ ਹੈ ਤੇ ਉਹਨੂੰ ਲੱਭਣ 'ਚ ਪੂਰਾ ਅਸੀਂ ਸਹਿਯੋਗ ਦੇ ਰਹੇ ਹਾਂ। ਤੇ ਬਟ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਰਿਕੁਐਸਟ ਕਰਦੀ ਹਾਂ ਕਿ ਜਿਹੜਾ ਆਪਾਂ ਟ੍ਰੈਫਿਕ ਦੀ ਆਵਾਜਾਈ ਰੋਕੀ ਹੈ, ਉਹ ਤੇ ਤੁਸੀਂ ਇੱਕ ਵਿਚਾਰ ਕਰ ਲਿਓ ਤੇ ਆਪਾਂ ਜਿਹੜੀ ਪਬਲਿਕ ਲੰਘਦੀ ਹੈ ਉਹਨਾਂ ਦੇ ਸੁੱਖ ਲਈ ਸਾਈਡ ਤੇ ਹੋ ਕੇ 2 ਦਿਨ ਦਾ ਜਿਹੜਾ ਸਮਾਂ ਹੈ ਉਹਦੇ ਵਿੱਚ ਸਪੋਰਟ ਦਿੱਤੀ ਜਾਵੇ।
ਚਰਨਾਂ ਦਾ ਅਰਬਾਂ ਖਰਬਾਂ ਮੁਖੀ ਸਾਡਾ ਜਥੇਦਾਰ ਚੜ੍ਹਤ ਸਿੰਘ, ਜਿਹੜੀ ਇਹਨਾਂ ਨਾਲ ਮੰਗ ਵਾਲੀ ਘਟਨਾ ਹੋਈ ਆ, ਅਸੀਂ ਦਲ ਪੰਥ ਸਾਰੇ ਸਾਡੇ ਜਿਹੜੇ ਜਥੇਦਾਰ ਆ ਸਾਰੇ ਇਹਨਾਂ ਦੇ ਨਾਲ ਖੜੇ ਆ, ਪਰਿਵਾਰਾਂ ਨਾਲ ਖੜੇ ਹੋਏ ਆ, ਹੱਕ ਸੱਚ ਤੇ ਖੜੇ ਆ, ਕਿਉਂਕਿ ਜਿੱਥੇ ਨਜਾਇਜ਼ ਹੁੰਦੀ, ਧੱਕਾ ਹੁੰਦੀ, ਸਾਡਾ ਫਰਜ਼ ਆ ਸਿੰਘਾਂ ਦਾ ਨਾਲ ਖੜਨਾ।
ਸਹਾਇਤਾ ਦੇਣੀ ਚਾਹੀਦੀ ਹੈਗੀ ਆ ਉਹਨਾਂ ਪਰਿਵਾਰਾਂ ਤੇ ਵੀ, ਉਹ ਤੇ ਵੀ ਪਾਣੀ ਚਾਹੀਦੀ ਹੈ ਜਿਹਦੀ ਬਦੌਲਤ ਇਹ ਹੋਇਆ, ਤੇ ਸਰਕਾਰ ਵੀ ਇਹਨਾਂ ਦੀ ਮਾਲੀ ਮਦਦ ਕਰੇ।
क्या मैटर है यहाँ पर पहुंचे?
डॉक्टर, आज ये जो दुर्घटना हुआ है इसके विषय में हम लोग आए हैं, क्योंकि अभी तक सरकार इसकी सुध नहीं ले रही है और इसका डिसीजन अब तक हो जाना चाहिए था। पाँचवें दिन बीत जाने के बाद भी बेसुध तरीके से सरकार काम करी, जो कि गलत है।
तो आप क्या कहना चाहते हैं? पीड़ित परिवार से मिले हैं, बात हुई आपसे?
बिल्कुल बात हुआ। हम लोगों ने आश्वासन दिया कि हमारा परिवार है, हम लोग साथ खड़े हैं और यदि 2 दिन तक कुछ नहीं होता है तो उसका जो परिणाम है वो सिर्फ पंजाब नहीं, पूरा भारत देखेगा।
प्रशासन भी पहुंचे है मौके, एडीसी साहब, एसपी साहब पहुंचे, उनसे भी बात हुई?
जी, उनसे बात किया हम लोगों ने, डिमांड के बारे में उनको जानकारी दिया, उन्होंने भी आश्वासन दिया कि हम ऊपर बात करेंगे। और ये पुलिस कम प्रशासन का काम ज़्यादा है, प्रशासनिक अधिकारियों का। हमने निवेदन किया कि प्रशासनिक अधिकारी इसमें संलिप्त हों और इस मामले को जल्द से इनका निपटारा किया जाए।
परिवार की डिमांड क्या है ज़्यादातर भाई, क्या बोलते हैं परिवार वाले?
संस्था की तरफ से हम लोगों ने कहा है प्रति दिवंगत आत्मा के परिवार को 1 करोड़ रुपया धनराशि और उनके परिवार में किसी को नौकरी, इतना कम से कम होना चाहिए। और जो दोषियों को अरेस्ट करना है वो तो करना ही है।
ਦੇਖੋ, ਹੁਣ ਤੱਕ ਆਹ ਤੀਸਰਾ ਦਿਨ ਲਗਾਤਾਰ ਇਹ ਵੀ ਬੀਤਣ ਨੂੰ ਜਾ ਰਿਹਾ ਜੀ।
ਕਿਸੇ ਵੀ ਮਤਲਬ ਇਹ ਜਿਹੜਾ ਸੰਘਰਸ਼ ਹੈਗਾ, ਇਹ ਤਾਂ ਲਗਾਤਾਰ ਚੱਲ ਰਿਹਾ, ਪਰ ਪੁਲਿਸ ਵੱਲੋਂ ਇਹ ਜਿਹੜੀ ਆਊਟਪੁੱਟ ਆ ਹੁਣ ਤੱਕ ਦੀ ਜ਼ੀਰੋ ਹੈ। ਮਾਨਯੋਗ ਐਸਪੀ ਸਾਹਿਬ ਆਏ ਨੇਗੇ, ਇੱਕੋ ਹੀ ਗੱਲ ਤੇ ਪ੍ਰੈਸ਼ਰ ਪਾ ਰਹੇ ਨੇ ਕਿ ਕਿਸੇ ਵੀ ਤਰ੍ਹਾਂ ਤੁਸੀਂ ਇਹਨਾਂ ਡੈੱਡ ਬੋਡੀਆਂ ਦਾ ਸੰਸਕਾਰ ਕਰੋ, ਸਾਡੇ ਤੇ ਯਕੀਨ ਕਰੋ, ਸਾਨੂੰ 2 ਦਿਨ ਦਿਓ, ਕੋਈ ਕਹਿੰਦੇ ਵੀ 7 ਦਿਨ ਦਿਓ, ਪਰ ਜਿਹੜੀ ਇੱਥੋਂ ਦੀ ਸੰਘਰਸ਼ ਕਮੇਟੀ ਔਰ ਪਿੰਡ ਪਰਿਵਾਰ ਹੈ, ਉਹ ਇਸ ਗੱਲ ਤੇ ਰਾਜੀ ਨਹੀਂ। ਅਸੀਂ ਪਰਿਵਾਰ ਦੇ ਨਾਲ, ਪਿੰਡ ਦੇ ਨਾਲ ਔਰ ਸੰਘਰਸ਼ ਕਮੇਟੀ ਦੇ ਨਾਲ ਹੈ। ਔਰ ਜਿੰਨਾ ਚਿਰ ਇੱਥੋਂ ਜਿਹੜਾ ਮੇਨ ਜਿਹੜਾ ਮੁਲਜ਼ਮ ਹੈ, ਜਿਹੜਾ ਥਾਣੇਦਾਰ ਕੋਈ ਲੱਖਾ ਸਿੰਘ, ਜਿੰਨਾ ਚਿਰ ਉਹ ਅਰੈਸਟ ਨਹੀਂ ਹੁੰਦਾ, ਉਨਾ ਚਿਰ ਜਿਹੜਾ ਇਹ ਸੰਘਰਸ਼ ਆ ਲਗਾਤਾਰ ਇਸੇ ਤਰ੍ਹਾਂ ਹੀ ਜਾਰੀ ਰਹੂਗਾ ਜੀ।
ਹਾਂਜੀ, ਸਾਰੇ ਪਰਿਵਾਰਾਂ ਨਾਲ ਗੱਲ ਹੋਈ ਹੈ ਤੇ ਬਹੁਤ ਦੁਖਦਾਇਕ ਘਟਨਾ ਹੈ ਤੇ ਇਹਨੂੰ ਸਾਰਾ ਅਪਡੇਟ ਦਿੱਤਾ ਗਿਆ ਪੂਰੇ ਪਰਿਵਾਰ ਨੂੰ ਕਿ ਪੁਲਿਸ ਨੇ ਕੀ ਕੀ ਕੀਤਾ ਹੈ ਤੇ ਪਰਿਵਾਰ ਨੂੰ ਸੈਟੀਸਫਾਈ ਕੀਤਾ ਗਿਆ ਕਿ ਪੁਲਿਸ ਆਪਣਾ ਐਫਰਟ ਕਰ ਰਹੀ ਹੈ। ਤੇ ਇੱਕ ਵਾਰ ਅਸੀਂ ਰਿਕੁਐਸਟ ਕੀਤੀ ਹੈ ਕਿ ਅਗਰ ਬੋਡੀ ਦਾ ਸੰਸਕਾਰ ਹੋ ਜਾਏ ਤੇ ਇੱਕ ਵਾਰ ਉਨਕੀ ਆਤਮਾ ਨੂੰ ਸ਼ਾਂਤੀ ਮਿਲੇ, ਬਟ ਇਹਨਾਂ ਨੇ ਕਿਹਾ ਹੈ ਕਿ ਉਹ ਜੋ ਹੈ ਧਰਨਾ ਜਿਹੜਾ ਉਹ ਸੋਚ ਵਿਚਾਰ ਕੇ ਦੱਸਣਗੇ ਤੇ ਜਿਵੇਂ ਇਹ ਕਹਿਣਗੇ ਉਸੇ ਮੁਤਾਬਿਕ ਅਸੀਂ ਕਾਰਵਾਈ ਵੀ ਕਰ ਰਹੇ ਨੇ।
ਸਰ, ਆਰੋਪੀਆਂ ਦੀ ਗ੍ਰਿਫਤਾਰੀ ਦੀ ਮੰਗ ਜਿਹੜੀ ਮੇਨ ਹੈਗੀ ਹੈ ਪਰਿਵਾਰ ਦੀ, ਕਦੋਂ ਤੱਕ ਵਿਸ਼ਵਾਸ ਦਿਵਾਇਆ ਜਾਵੇ?
ਇੱਕ ਗ੍ਰਿਫਤਾਰੀ ਜਿਹੜੀ ਹੈ ਹੋ ਗਈ ਹੈ। ਅਸੀਂ 2 ਦਿਨ ਦਾ ਆਸ਼ਵਾਸਨ ਇਹਨਾਂ ਨੂੰ ਦਿੱਤਾ ਕਿ 2 ਦਿਨ ਦੇ ਵਿੱਚ ਅਸੀਂ ਕੰਮ ਕਰਕੇ ਇਹਨਾਂ ਨੂੰ ਦਿਖਾਏਂਗੇ।